ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਮੇਰੇ YouTube channel Jagjeet Singh Saidoke. ਆਸ ਕਰਦਾ ਕਿ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਅਤੇ ਪਿਛਲੀਆਂ ਜੋ ਜਪੁਜੀ ਸਾਹਿਬ ਦੀਆਂ ਦੋ ਵੀਡੀਓਜ਼ ਬਣਾਈਆਂ ਨੇ, ਉਹਨਾਂ ਦੇ ਵਿੱਚ ਆਪ ਜੀ ਨੂੰ ਕਾਫੀ ਕੁਝ ਸਮਝਣ ਦੇ ਲਈ ਮਿਲਿਆ ਹੋਊਗਾ। ਅੱਜ ਤੀਸਰੀ ਪੌੜੀ ਨੂੰ ਸਮਝਣ ਦਾ ਯਤਨ ਕਰਾਂਗੇ ਤੇ ਜੇ ਆਪ ਜੀ ਨੂੰ ਫਿਰ ਵੀ ਕੋਈ ਗੱਲ ਨਾ ਸਮਝ ਆਵੇ ਜਾਂ ਨਾ ਪਤਾ ਲੱਗੇ ਤਾਂ ਤੁਸੀਂ ਪਲੀਜ਼ ਆਪਣਾ ਕਮੈਂਟ ਜ਼ਰੂਰ ਕਰਕੇ ਜਾਓ ਜਾਂ ਮੈਨੂੰ ਇੰਸਟਾਗ੍ਰਾਮ ਤੇ ਤੁਸੀਂ ਪਰਸਨਲ ਤੌਰ ਤੇ ਮੈਸੇਜ ਕਰ ਦਿਓ, ਮੈਂ ਆਪ ਜੀ ਦੇ ਪ੍ਰਸ਼ਨ ਦਾ ਉੱਤਰ ਜ਼ਰੂਰ ਦੇਵਾਂਗਾ। ਸੋ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਗਾਵੇ ਕੋ ਤਾਣ ਹੋਵੇ ਕਿਸੈ ਤਾਣ। ਗੁਰੂ ਪਾਤਸ਼ਾਹ ਜੀ ਸਮਝਾਉਂਦੇ ਨੇ ਕਿ ਬਹੁਤ ਮਨੁੱਖ ਐਸੇ ਨੇ ਸੰਸਾਰ ਦੇ ਵਿੱਚ ਜਿਹੜੇ ਜਿੰਨੀ ਜਿਨ੍ਹਾਂ ਦੀ ਸਮਰੱਥਾ ਹੈ ਉਸ ਅਕਾਲ ਪੁਰਖ ਪਰਮਾਤਮਾ ਦੇ ਤਾਣ, ਮਤਲਬ ਬਲ ਨੂੰ ਗਾਉਂਦੇ ਨੇ, ਉਹਦੀ ਤਾਕਤ ਨੂੰ ਗਾਉਂਦੇ ਨੇ। ਗਾਵੇ ਕੋ ਦਾਤ ਜਾਣੈ ਨਿਸ਼ਾਨ। ਤੇ ਬਹੁਤੇ ਐਸੇ ਨੇ ਜਿਹੜੇ ਉਹਦੇ ਫੈਸਲਿਆਂ ਨੂੰ, ਉਹਦੇ ਇਨਸਾਫ ਨੂੰ ਗਾਉਂਦੇ ਨੇ ਕਿ ਉਹ ਅਕਾਲ ਪੁਰਖ ਪਰਮਾਤਮਾ ਕਿਸ ਤਰ੍ਹਾਂ ਦੇ ਸਿਧਾਂਤ ਫੈਸਲੇ ਕਰਦਾ ਹੈ। ਗਾਵੇ ਕੋ ਗੁਣ ਵਡਿਆਈਆਂ ਚਾਰ। ਤੇ ਕੋਈ ਉਹਦੇ ਅਚਰਜ ਕੁਦਰਤ ਨੂੰ ਵੇਖ ਕਰਕੇ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ, ਸੋਹਣੀ ਕੁਦਰਤ ਦੀਆਂ ਵਡਿਆਈਆਂ ਕਰਦਾ ਏ। ਗਾਵੇ ਕੋ ਵਿਦਿਆ ਵਿਖਮ ਵਿਚਾਰ। ਤੇ ਕੋਈ ਮਨੁੱਖ ਬਹੁਤੇ ਜ਼ਿਆਦਾ ਕਠਿਨ ਸ਼ਬਦਾਂ ਦੀ ਵਿਆਖਿਆ ਕਰਦਾ ਹੋਇਆ ਫਿਲਾਸਫੀ ਦੇ ਰੂਪ ਦੇ ਵਿੱਚ, ਭਾਵ ਜ਼ਿਆਦਾ ਪੜ੍ਹਾਈ ਕਰਕੇ, ਜ਼ਿਆਦਾ ਗ੍ਰੰਥਾਂ ਨੂੰ ਪੜ੍ਹ ਕੇ ਉਹਦੀ ਵਿਚਾਰ ਕਰਦਾ ਏ। ਗਾਵੇ ਕੋ ਸਾਜ ਕਰੇ ਤਨ ਖੇਹ। ਤੇ ਕੋਈ ਮਨੁੱਖ ਇਦਾਂ ਗਾਉਂਦਾ ਏ ਕਿ ਉਹ ਅਕਾਲ ਪੁਰਖ ਪਰਮਾਤਮਾ ਸਰੀਰਾਂ ਨੂੰ ਸਾਜ ਕੇ ਫਿਰ ਮਿੱਟੀ ਬਣਾ ਦਿੰਦਾ ਏ। ਗਾਵੇ ਕੋ ਜੀਅ ਲੈ ਫਿਰ ਦੇਹ। ਤੇ ਉਹ ਅਕਾਲ ਪੁਰਖ ਪਰਮਾਤਮਾ ਆਪ ਹੀ ਜੀਵਾਂ ਨੂੰ ਪੈਦਾ ਕਰਦਾ ਏ, ਆਪ ਹੀ ਜਿੰਦ ਲੈ ਲੈ ਲੈਂਦਾ ਏ। ਗਾਵੇ ਕੋ ਜਾਪੈ ਦਿਸੈ ਦੂਰ। ਤੇ ਬਹੁਤੇ ਮਨੁੱਖਾਂ ਨੂੰ ਉਹ ਅਕਾਲ ਪੁਰਖ ਪਰਮਾਤਮਾ ਜਾਪੇ ਦਿਸੈ ਦੂਰ, ਦੂਰ ਜਾਪਦਾ ਏ, ਪਰ ਗਾਵੇ ਕੋ ਵੇਖੈ ਹਾਜ਼ਰਾ ਹਦੂਰ। ਕਈ ਮਨੁੱਖਾਂ ਨੂੰ ਇਸ ਤਰ੍ਹਾਂ ਹੈ ਕਿ ਉਹ ਅਕਾਲ ਪੁਰਖ ਪਰਮਾਤਮਾ ਨੇੜੇ ਜਾਪਦਾ ਹੈ। ਕਥਨਾ ਕਥੀ ਨਾ ਆਵੇ ਤੋਟ। ਕਹਿੰਦੇ ਇੰਨੇ ਢੰਗਾਂ ਦੇ ਨਾਲ ਮਨੁੱਖ ਗਾ ਰਹੇ ਨੇ ਉਸ ਰੱਬ ਵਾਹਿਗੁਰੂ ਪਰਮਾਤਮਾ ਨੂੰ, ਪਰ ਫਿਰ ਵੀ ਕਹਿਣ ਕਥਨ ਦੇ ਵਿੱਚ ਕੋਈ ਵੀ ਤੋਟ ਨਹੀਂ ਆ ਰਹੀ। ਕਥ ਕਥ ਕਥੀ ਕੋਟੀ ਕੋਟ ਕੋਟ। ਕਥ ਕਥ ਕੇ ਕਰੋੜਾਂ ਵਾਰ ਮਨੁੱਖ ਕਥਦੇ ਜਾ ਰਹੇ ਨੇ, ਬਿਆਨ ਕਰਦੇ ਜਾ ਰਹੇ ਨੇ। ਦੇਂਦਾ ਦੇਹ ਲੈਂਦੇ ਥਕ ਪਾਹੇ। ਅਕਾਲ ਪੁਰਖ ਪਰਮਾਤਮਾ ਮਨੁੱਖਾਂ ਨੂੰ ਜਦੋਂ ਤੋਂ ਇਹ ਯੁੱਗ ਆਰੰਭ ਹੋਏ ਨੇ, ਜ਼ਿੰਦਗੀਆਂ ਆਰੰਭ ਹੋਈਆਂ ਨੇ, ਦਾਤਾਂ ਦਿੰਦਾ ਹੀ ਆ ਰਿਹਾ, ਪਰ ਸੰਸਾਰ ਦੇ ਲੋਕ ਲੈਂਦੇ ਲੈਂਦੇ ਥੱਕ ਜਾਂਦੇ ਨੇ। ਥੱਕਣ ਦਾ ਅਰਥ ਇੱਥੇ ਇਹ ਨਹੀਂ ਹੈ ਕਿ ਸਰੀਰਕ ਤੌਰ ਤੇ ਜਾਂ ਮਨ ਕਰਕੇ ਮਨੁੱਖ ਥੱਕ ਜਾਂਦਾ ਏ। ਬੰਦਾ ਤਾਂ ਕਦੇ ਵੀ ਥੱਕਦਾ ਹੀ ਨਹੀਂ, ਉਹਦੀ ਭੁੱਖ ਤੇ ਕਦੇ ਵੀ ਨਹੀਂ ਭਰਦੀ। ਥੱਕਣ ਦਾ ਅਰਥ ਹੈ ਸੰਸਾਰ ਤੋਂ ਲੋਕ ਚਲੇ ਜਾਂਦੇ ਨੇ, ਮਤਲਬ ਪੂਰੇ ਹੋ ਜਾਂਦੇ ਨੇ। ਜੁਗਾਂ ਜੁਗੰਤਰ ਖਾਹੀ ਖਾਹੇ। ਤੇ ਇਸ ਤਰ੍ਹਾਂ ਹੀ ਅਕਾਲ ਪੁਰਖ ਪਰਮਾਤਮਾ ਦੇ ਹੁਕਮ ਦੇ ਵਿੱਚ ਦਾਤਾਂ ਲੈਂਦੇ ਵਰਤਦੇ ਜਾ ਰਹੇ ਨੇ ਤੇ ਉਹ ਅਕਾਲ ਪੁਰਖ ਪਰਮਾਤਮਾ ਹੁਕਮੀ ਹੁਕਮ ਚਲਾਏ ਰਾਹ, ਆਪਣੇ ਹੁਕਮ ਦੇ ਵਿੱਚ ਹੀ ਇਹ ਸਾਰੀ ਜ਼ਿੰਦਗੀ ਜੀਵਨ ਦੀ ਕਾਰ ਨੂੰ ਚਲਾ ਰਿਹਾ ਹੈ। ਨਾਨਕ ਵਿਗਸੈ ਬੇਪਰਵਾਹ। ਪਰ ਇੰਨੀ ਅਚਰਜ ਖੇਡ ਰਚਣ ਦੇ ਬਾਵਜੂਦ ਵੀ ਕਹਿੰਦੇ ਉਸ ਅਕਾਲ ਪੁਰਖ ਪਰਮਾਤਮਾ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਫਿਕਰ ਚਿੰਤਾ ਨਹੀਂ ਹੈ। ਇਹ ਹੈ ਅਕਾਲ ਪੁਰਖ ਪਰਮਾਤਮਾ ਨੂੰ ਗਾਉਣ ਦੇ ਵੱਖਰੇ ਵੱਖਰੇ ਢੰਗ ਅਤੇ ਤੀਸਰੀ ਪੌੜੀ ਦੀ ਵਿਆਖਿਆ। ਜੇ ਆਪ ਜੀ ਨੂੰ ਅਗਲੀਆਂ ਪੌੜੀਆਂ ਜਾਂ ਤੁਸੀਂ ਗੁਰਬਾਣੀ ਦੀ ਕਿਸੇ ਹੋਰ ਵਿਆਖਿਆ ਨੂੰ ਸੁਣਨਾ ਚਾਹੁੰਦੇ ਹੋ ਤਾਂ ਮੈਨੂੰ ਉਹਦੇ ਪ੍ਰਤੀ ਵੀ ਆਪ ਕਮੈਂਟ ਜ਼ਰੂਰ ਕਰਕੇ ਦੱਸਿਓ। ਇਹ ਸਿਰਫ ਆਪਾਂ ਅੱਖਰੀ ਅਰਥਾਂ ਨੂੰ ਸਮਝਣ ਦਾ ਯਤਨ ਕਰ ਰਹੇ ਹਾਂ ਤੇ ਜੇ ਤੁਸੀਂ ਕੋਈ ਹੋਰ ਬਾਣੀ ਸਮਝਣਾ ਚਾਹੁੰਦੇ ਹੋ ਤਾਂ ਮੈਨੂੰ ਆਪ ਜੀ ਕਮੈਂਟ ਕਰ ਦਿਓ, ਮੈਨੂੰ ਕਾਲ ਕਰ ਲਓ, ਮੇਰੇ ਨਾਲ ਗੱਲ ਕਰ ਸਕਦੇ ਹੋ। ਸੋ I hope ਕਿ ਆਪ ਜੀ ਨੂੰ ਇਤਨੇ ਸਮੇਂ ਦੇ ਵਿੱਚ ਅੱਖਰੀ ਅਰਥਾਂ ਦੇ ਦੁਆਰਾ ਪੌੜੀ ਦੇ ਅਰਥ ਸਮਝ ਜ਼ਰੂਰ ਆਏ ਹੋਣਗੇ। ਜੇ ਚੈਨਲ ਤੇ ਜੁੜੇ ਹੋਏ ਹੋ ਅਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਹੀ ਲਾਈਕ, ਕਮੈਂਟ, ਸ਼ੇਅਰ ਕਰਿਓ ਤਾਂ ਕਿ ਹੋਰਨਾਂ ਤੱਕ ਵੀ ਗੁਰਬਾਣੀ ਦੀ ਵਿਆਖਿਆ ਹੈ ਉਹ ਜੋ ਸਹੀ ਢੰਗ ਦੇ ਵਿੱਚ ਹੋਰਨਾਂ ਤੱਕ ਪਹੁੰਚ ਸਕੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।